ਹਾਂ, ਜੈਸਮੀਨ ਸੈਂਡਲਸ ਨੇ ਕੀ ਕਹਿ ਦਿੱਤਾ ਜਿਸ ਕਾਰਨ ਤੁਹਾਨੂੰ ਲੱਗਾ ਕਿ ਵੀ ਪਰਚਾ ਹੀ ਕਰਾ ਦੇਣਾ ਚਾਹੀਦਾ ਹੈ ਉਸ ਦੇ ਉੱਪਰ? ਜੀ, ਇਹ ਕਿਹੜੀ ਚੀਜ਼ ਕਹਿ ਦਿੱਤੀ ਜੈਸਮੀਨ ਸੈਂਡਲਸ ਨੇ? ਬੋਲ ਸਕਦੇ ਹੋ ਤੁਸੀਂ ਉਹ ਚੀਜ਼?
ਡਰ ਲੱਗਦਾ, ਮੈਂ ਉਹ ਗੰਦਾ ਕੰਮ ਦੁਬਾਰਾ ਨਹੀਂ ਕਰਦਾ। ਤੁਹਾਡੇ ਵਰਗੇ ਕਿਸੇ ਭਰਾ ਨੇ ਮੈਨੂੰ ਵੀਡੀਓ ਭੇਜੀ ਠੱਗ ਲਾਈਫ। ਮੈਂ ਲੰਘ ਰਿਹਾ ਸੀ ਤੇ ਇਹਦੇ ਇੱਥੋਂ ਹੀ ਲੰਘ ਰਿਹਾ ਸੀ, ਮੈਂ ਵੇਖੀ ਵੀਡੀਓ, ਮੈਂ ਕਿਹਾ ਯਾਰ ਬਹੁਤ ਗੰਦ ਹੈ, ਕੁਝ ਗੰਦੇ ਸ਼ਬਦਾਂ ਦਾ ਇਸਤੇਮਾਲ ਕੀਤਾ। ਫਿਰ ਮੈਨੂੰ ਕਿਉਰਿਓਸਿਟੀ ਹੋਈ ਤੇ ਮੈਂ ਉਹਦੇ ਬਾਰੇ ਹੋਰ ਵੀ ਜਾਣਨਾ ਚਾਹਿਆ। ਫਿਰ ਇੱਕ ਦੋ ਦੋਸਤਾਂ ਨੂੰ ਵੀ ਕਿਹਾ, ਮੈਂ ਕਿਹਾ ਯਾਰ ਤੁਸੀਂ ਵੇਖੋ ਕਿਤੇ ਮੈਨੂੰ ਗਲਤ ਨਾ ਸੁਣ ਰਿਹਾ ਹੋਵੇ। ਸੋ ਕਨਫਰਮ ਹੋਣ ਤੋਂ ਬਾਅਦ ਅਸੀਂ 7 ਫਰਵਰੀ ਨੂੰ ਪੁਲਿਸ ਕੰਪਲੇਂਟ ਦੇ ਦਿੱਤੀ ਕਿ ਤੁਸੀਂ ਪਰਚਾ ਦਰਜ ਕਰੋ ਔਰ ਮੈਨੂੰ ਮਤਲਬ ਡੈਡ ਸ਼ੋਰ ਹਾਂ ਕਿ ਪਰਚਾ ਦਰਜ ਹੋਏਗਾ। ਇਸ ਤੋਂ ਇਲਾਵਾ ਈਵਨ ਕੁਝ ਜਿਹੜੇ ਮਜ਼ਾਕੀਆ ਡਾਰਕ ਕਾਮੇਡੀ ਕਰਦੇ ਆ, ਇਹਨਾਂ ਦੇ ਖਿਲਾਫ ਵੀ ਮੇਰਾ ਕਹਿੰਦੇ ਮੁਹਿੰਮ ਖੋਲੀ ਹੈ, ਗੇਟ ਖੋਲਤਾ ਮੈਂ ਇਹਦਾ ਵੀ। ਸਿੱਧੂ ਮੂਸੇਵਾਲੇ ਤੋਂ ਉਹਨੇ ਗਾਣਾ ਗਾਇਆ ਸੀ ਸੰਜੂ, ਸਾਡੇ ਕੋਲੋਂ ਭਾਲਦੇ ਮੀਲ ਸੋਹਣੀਏ, ਵਾ ਤਵਾ ਬੋਲਦੇ ਵਕੀਲ ਸੋਹਣੀਏ। ਫਿਰ ਆਇਆ 2 ਨੰਬਰ ਤੇ ਮਨਕੀਰਤ ਔਲਖ, ਕਹਿੰਦਾ ਸੋਹਣੀਏ ਤੋਂ ਰਫਲ ਦੇ ਖੋਖੇ ਚੱਕੀਓ ਵਕੀਲ ਫਿਰਦੇ, ਮੈਂ ਉਹਦਾ ਵੀ ਕੋਰਟ ਕੇਸ ਪਾਇਆ। ਫਿਰ ਹੈਪੀ ਰਾਏ ਕੋਟੀ, ਫਿਰ ਸ਼੍ਰੀ ਬਰਾੜ, ਫਿਰ ਦਲਜੀਤ ਦੋਸਾਂਝ, ਫਿਰ ਨੀਰੂ ਬਾਜਵਾ ਤੇ ਹੋਰ 6-7 ਹੈਗੇ ਨੇ ਜਿਹੜੇ ਗੰਦੇ ਗਾਣੇ ਗਾਉਂਦੇ ਆ, ਗੰਦ ਬੋਲਦੇ ਆ, ਗੰਦ ਵਿਖਾਉਂਦੇ ਆ, ਚਾਹੇ ਨਿਊਡਿਜ਼ਮ ਹੈ, ਗਨ ਕਲਚਰ ਹੈ, ਡਰੱਗਸ ਹੈ ਜਾਂ ਭੱਦੀ ਸ਼ਬਦਾਵਲੀ ਹੈ। ਮੇਰੀ ਲੜਾਈ ਉਹਨਾਂ ਦੇ ਖਿਲਾਫ ਹੈ।
ਤੁਹਾਨੂੰ ਲੱਗਦਾ ਕਿ ਤੁਹਾਨੂੰ ਜੇਕਰ ਲੋਕ ਕਹਿਣ ਕਿ ਵੀ ਮਸ਼ਹੂਰੀ ਭਾਲਣ ਵਾਲਾ ਐਡਵੋਕੇਟ ਹੈ ਬੰਦਾ, ਫਿਰ ਉਹ ਸ਼ਬਦ ਕਿਤੇ ਨਾ ਕਿਤੇ ਤੁਹਾਡੇ ਉੱਪਰ ਢੁਕਦਾ ਹੋਇਆ ਨਜ਼ਰ ਆਵੇਗਾ?
ਤੁਸੀਂ ਬਿਲਕੁਲ ਠੀਕ ਗੱਲ ਕਹੀ ਹੈ, ਪਰ ਇੱਕ ਗੱਲ ਯਾਦ ਰੱਖੋ, ਮੈਂ ਤੁਹਾਨੂੰ ਸੱਦਿਆ ਨਹੀਂ ਨਾ। ਤੁਸੀਂ ਇਹ ਕੰਟੈਂਟ ਲੱਭਿਆ, ਮੇਰੇ ਕੋਲ ਆਏ, ਮੈਂ ਬੜੇ ਗਰੀਬਾਂ ਦੇ ਕੇਸ ਲੜੇ, ਤੁਸੀਂ ਕਿਉਂ ਨਹੀਂ ਆਏ ਤੱਕ ਮੇਰੇ ਕੋਲ ਲੈਣ, ਆਪਣੀ ਮੇਰੀ ਇੰਟਰਵਿਊ ਲੈਣ ਕਿਉਂ ਨਹੀਂ ਆਏ? ਫ੍ਰੀ ਲੜੇ ਆ। ਇਹੋ ਜਿਹੇ ਗਰੀਬਾਂ ਦੇ ਕਿ ਜਿਹੜੇ ਲੋਕਾਂ ਘਰ ਜਾ ਕੇ ਰੋਟੀਆਂ ਪਕਾਉਂਦੇ ਫਿਰਦੇ ਆ, ਉਹਨਾਂ ਦੇ ਝੂਠੇ ਮਰਡਰ ਦੇ ਕੇਸ ਲੱਗੇ ਆ। ਮੈਂ ਉੱਥੋਂ ਜਲੰਧਰ ਆਉਣਾ ਕੇਸ ਲੜਨ, ਤੁਸੀਂ ਕਿਉਂ ਨਹੀਂ ਆਏ ਇੰਟਰਵਿਊ ਲੈਣ? ਮੈਨੂੰ ਤਾਂ ਲੱਗਦਾ ਤੁਸੀਂ ਆਪਣੀ ਟੀਆਰਪੀ ਵਧਾਉਣ ਲਈ ਮੇਰੇ ਕੋਲ ਇੰਟਰਵਿਊ ਲੈਣ ਆ ਗਏ।
ਜੋ ਦੇਖ ਰਹੇ ਹੋਣਗੇ ਉਹ ਕਮੈਂਟ ਜ਼ਰੂਰ ਕਰਨਗੇ, ਕਹਿਣਗੇ ਮਸ਼ਹੂਰੀ ਲੈਣ ਦੇ ਲਈ ਐਡਵੋਕੇਟ ਨੇ ਇਹ ਮੁੱਦਾ ਚੱਕ ਲਿਆ।
ਭਾਜੀ, ਉਹਨਾਂ ਲੋਕ ਜਿਹੜੇ ਇਹੋ ਜਿਹੇ ਬਕਵਾਸ ਕਰਨਗੇ, ਉਹਨਾਂ ਕੋਲ 10ਵੀਂ ਪਾਸ ਨਹੀਂ ਹੋਈ, ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਇੰਗਲਿਸ਼ ਲਿਖਣੀ ਨਹੀਂ ਆਉਂਦੀ, ਉਹ ਇੰਗਲਿਸ਼ ਪੰਜਾਬੀ ਵੀ ਜਿਹੜੀ ਲਿਖਦੇ ਨੇ ਹਰਦੂ ਲਾਹਨਤ ਹੈ ਉਹਨਾਂ ਤੇ। ਇਹੋ ਜਿਹੇ ਲੰਡੂਆਂ ਤੇ ਮੈਨੂੰ ਪਰਵਾਹ ਨਹੀਂ ਗੀ। ਤੁਸੀਂ ਕਿਸੇ ਫਿਲਾਸਫਰ ਨੂੰ ਪੁੱਛੋ, ਕਿਸੇ ਗ੍ਰੈਜੂਏਟ, ਓਰੀਜਨਲ ਗ੍ਰੈਜੂਏਟ ਨੂੰ ਪੁੱਛੋ, he will appreciate me. ਉਹ ਕਹੇਗਾ ਇਹੋ ਜਿਹੀ ਗੱਲ ਸਮਾਜ 'ਚ ਆਉਣੀ ਚਾਹੀਦੀ ਹੈ, ਅਲਾਰਮ ਵੱਜਣਾ ਚਾਹੀਦਾ ਹੈ। ਇਹੋ ਜਿਹੇ ਜਿਹੜੇ ਗੰਦੇ ਲੋਕ ਨੇ ਉਹਨਾਂ ਨੂੰ ਉਹਨਾਂ ਵਾਸਤੇ ਕੋਈ ਸੀਟੀ ਵਜਾਉਣ ਵਾਲਾ। ਔਰ I am thankful to media ਕਿ ਘੱਟੋ ਘੱਟ ਤੁਸੀਂ ਇਹ ਗੱਲ ਚੁੱਕਦੇ ਹੋ ਜਿਹੜੀ ਦੱਬੀ ਪਈ ਸੀ, ਅੱਜ ਪਬਲਿਕ 'ਚ ਆਈ ਹੈ। ਇਹ ਸੁਣਿਆ ਉਹਨਾਂ ਤੱਕ ਵੀ ਤੇ ਪਹੁੰਚ ਰਿਹਾ ਨਾ ਜਿਨ੍ਹਾਂ ਦੇ ਖਿਲਾਫ ਮੈਂ ਕਾਰਵਾਈ ਕਰ ਰਿਹਾ। ਤੁਹਾਨੂੰ ਕੀ ਲੱਗਦਾ ਜੈਸਮੀਨ ਸੈਂਡਲਸ ਨੂੰ ਨਹੀਂ ਪਤਾ ਲੱਗਾ ਉਹਦੇ ਖਿਲਾਫ ਕੰਪਲੇਂਟ ਹੋ ਗਈ ਹੈ? ਡੈਫੀਨੇਟ ਬਾਲੀਵੁੱਡ ਨੂੰ ਪਤਾ ਲੱਗਾ। ਮੇਰੀ ਜਦੋਂ ਪਹਿਲੀ ਇੰਟਰਵਿਊ ਹੋਈ ਹੈ ਉਹ ਲੱਖ ਤੋਂ ਵੱਧ ਗਈ ਹੈ, ਵੇਖੀ ਹੋਏਗੀ, ਪਹੁੰਚੀ ਹੋਏਗੀ ਜ਼ਰੂਰ ਕਿਸੇ ਨਾ ਕਿਸੇ ਨੇ, ਜਾਂ ਉਹਦੇ ਸਕੇ ਨੇ ਜਾਂ ਉਹਦੇ ਦੁਸ਼ਮਣ ਨੇ ਜ਼ਰੂਰ ਪਹੁੰਚਾਈ ਹੋਏਗੀ।
ਤੇ ਇੱਕ ਗਾਣੇ ਦੇ ਉੱਪਰ FIR ਕਰਾਉਣ ਤੋਂ ਬਾਅਦ ਜੈਸਮਿਨ ਸੈਂਡਲਸ ਹੋਰੀ ਰੁਕ ਜਾਵੇਗੀ, ਹੋਰ ਗਾਣੇ ਨਹੀਂ ਗਾਵੇਗੀ ਗਲਤ, ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਕਾਰਵਾਈ ਕਰਾਉਣ ਦੇ ਤਤਪਰ ਉੱਪਰ ਹੋਏ ਹੋ, ਕੋਈ ਕਾਰਵਾਈ ਵੀ ਹੋਵੇਗੀ?
ਸ਼ਰੀਫ ਬੰਦੇ ਨੂੰ ਇਸ਼ਾਰਾ ਕਾਫੀ ਹੈ, ਬੇਸ਼ਰਮ ਦੇ ਤੇ ਕਹਿੰਦੇ ਨਾ ਵ੍ਰਿਕਸ਼ ਹੋ ਗਿਆ, ਕਹਿੰਦਾ ਛਾਵੇਂ ਬੈਠਾਂਗੇ। ਦੂਜਾ ਗਾਣਾ ਕੱਢ ਕੇ ਦੇਖ ਲਵੇ, ਉਹਦੇ 'ਚ ਇਹੋ ਜਿਹੀ ਸ਼ਬਦਾਵਲੀ ਵਰਤ ਕੇ ਦੇਖ ਲਵੇ, ਫਿਰ ਚੱਕੀ ਪੀਸਿੰਗ ਐਂਡ ਪੀਸਿੰਗ ਵਾਲੇ ਫਾਰਮੂਲੇ ਵੀ ਚੱਲਦੇ ਨੇ। ਮਜ਼ਾਕ ਥੋੜੀ ਹੈ। ਸੁਨੀਲ ਮੱਲਨ ਨੇ ਕਾਲਾ ਕੋਟ ਐਵੇਂ ਪਾਇਆ? ਹਨੇਰਾ ਪਿਆ ਸੀ ਤਾਂ ਲਾਇਆ।
ਸੋਸ਼ਲ ਮੀਡੀਆ ਦੇ ਉੱਪਰ ਕਈ ਵਿਵਾਦ ਚੱਲਦੇ ਨੇ। ਇੱਕ ਵਿਵਾਦ ਜੈਸਮਿਨ ਸੈਂਡਲਸ ਹੋਰਾਂ ਦੇ ਨਾਲ ਵੀ ਜੁੜਿਆ ਹੋਇਆ ਹੈ। ਜੈਸਮਿਨ ਸੈਂਡਲਸ ਹੋਰਾਂ ਦੀ ਦਿੱਕਤਾਂ ਉਦੋਂ ਵਧੀਆਂ ਜਦੋਂ ਇੱਕ ਐਡਵੋਕੇਟ ਵੱਲੋਂ ਉਹਨਾਂ ਦੇ ਗਾਏ ਗਾਣੇ ਦੇ ਉੱਪਰ ਜਿਹੜਾ ਹੈ ਉਹ ਸਿੱਧੀ ਜਿਹੜੀ ਹੈ ਉਹ ਦਰਖਾਸਤ ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਜਿਹੜਾ ਹੈ ਉਹ ਸ਼ਿਫਟ ਕਰ ਦਿੱਤੀ। ਐਡਵੋਕੇਟ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਗਾਣੇ ਦੇ ਵਿੱਚ ਸ਼ਬਦ ਵਰਤੇ ਗਏ ਨੇ, ਉਹ ਕਾਫੀ ਖਰਾਬ ਨੇ ਅਤੇ ਸਮਾਜ ਨੂੰ ਉਹ ਸ਼ਬਦ ਜਿਹੜੇ ਨੇ ਉਹ ਨਾ ਮਨਜ਼ੂਰ ਨੇ। ਸਾਡੇ ਨਾਲ ਐਡਵੋਕੇਟ ਡਾਕਟਰ ਸੁਨੀਲ ਮੱਲਨ ਹੋਰੀ ਨੇ, ਗੱਲਬਾਤ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਜੈਸਮਿਨ ਸੈਂਡਲਸ ਕਿਉਂ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਨਾਲ ਸ਼ੁਕਰੀਆ ਸਮਾਂ ਦੇਣ ਦੇ ਲਈ। ਅੱਛਾ, ਸਵਾਲ ਮੇਰਾ ਇੱਥੋਂ ਹੀ ਹੈ, ਜੈਸਮਿਨ ਸੈਂਡਲਸ ਹੀ ਕਿਉਂ? ਪੰਜਾਬ ਦੇ ਵਿੱਚ ਬਥੇਰੇ ਸਿੰਗਰ ਨੇ, ਬਹੁਤ ਨੇ ਜੋ ਵਲਗਰ ਗਾਉਂਦੇ ਨੇ, ਕੱਲੀ ਜੈਸਮਿਨ ਸੈਂਡਲਸ ਨੂੰ ਕਿਉਂ ਟਾਰਗੇਟ ਕੀਤਾ ਫਿਰ?
ਨੈਟਫਲਿਕਸ ਤੇ ਬਹੁਤ ਗੰਦ ਪਿਆ ਹੈ, OTT platforms ਭਰੇ ਪਏ ਨੇ। ਮੇਰੀਆਂ ਵੀ ਕੁਝ ਬਾਹਾਂ ਨੇ, ਉਹਨਾਂ ਦੀ ਤਾਕਤ ਹੈ ਤੇ ਉਹਨਾਂ ਦਾ ਦਾਇਰਾ ਹੈ। ਉਸ ਦਾਇਰੇ ਦੇ ਮੁਤਾਬਕ ਮੇਰੀ ਰੇਂਜ 'ਚ ਜਿਹੜਾ ਆ ਜਾਏਗਾ, ਮੈਂ ਰਗੜ ਰਗੜ ਦੇਣਾ।
ਮਤਲਬ ਜੈਸਮਿਨ ਸੈਂਡਲਸ ਰੇਂਜ ਦੇ ਵਿੱਚ ਆ ਗਈ?
ਲੈ ਲੈ ਲੈ, ਯੈਸ। ਤੁਹਾਡੇ ਵਰਗੇ ਕਿਸੇ ਭਰਾ ਨੇ ਮੈਨੂੰ ਵੀਡੀਓ ਭੇਜੀ, ਠੱਗ ਲਾਈਫ। ਮੈਂ ਲੰਘ ਰਿਹਾ ਸੀ ਤੇ ਇਹਦੇ ਇੱਥੋਂ ਹੀ ਲੰਘ ਰਿਹਾ ਸੀ, ਮੈਂ ਵੇਖੀ ਵੀਡੀਓ, ਮੈਂ ਕਿਹਾ ਯਾਰ ਬਹੁਤ ਗੰਦ ਹੈ, ਉਹ 'ਚ ਗੰਦੇ ਸ਼ਬਦਾਂ ਦਾ ਇਸਤੇਮਾਲ ਕੀਤਾ। ਫਿਰ ਮੈਨੂੰ ਕਿਉਰਿਓਸਿਟੀ ਹੋਈ ਤੇ ਮੈਂ ਉਹਦੇ ਬਾਰੇ ਹੋਰ ਵੀ ਜਾਣਨਾ ਚਾਹਿਆ। ਫਿਰ ਇੱਕ ਦੋ ਦੋਸਤਾਂ ਨੂੰ ਵੀ ਕਿਹਾ, ਮੈਂ ਕਿਹਾ ਯਾਰ ਤੁਸੀਂ ਵੇਖੋ ਕਿਤੇ ਮੈਨੂੰ ਗਲਤ ਨਾ ਸੁਣ ਰਿਹਾ ਹੋਵੇ। ਸੋ ਕਨਫਰਮ ਹੋਣ ਤੋਂ ਬਾਅਦ ਅਸੀਂ 7 ਫਰਵਰੀ ਨੂੰ ਪੁਲਿਸ ਕੰਪਲੇਂਟ ਦੇ ਦਿੱਤੀ ਕਿ ਤੁਸੀਂ ਪਰਚਾ ਦਰਜ ਕਰੋ ਔਰ ਮੈਨੂੰ ਮਤਲਬ ਡੈਡ ਸ਼ੋਰ ਹਾਂ ਕਿ ਪਰਚਾ ਦਰਜ ਹੋਏਗਾ। ਇਸ ਤੋਂ ਇਲਾਵਾ ਈਵਨ ਕੁਝ ਜਿਹੜੇ ਮਜ਼ਾਕੀਆ ਡਾਰਕ ਕਾਮੇਡੀ ਕਰਦੇ ਆ, ਇਹਨਾਂ ਦੇ ਖਿਲਾਫ ਵੀ ਮੇਰਾ ਕਹਿੰਦੇ ਮੁਹਿੰਮ ਖੋਲੀ ਹੈ, ਗੇਟ ਖੋਲਤਾ ਮੈਂ ਇਹਦਾ ਵੀ। ਸੋ ਇਹਨਾਂ ਦੇ ਮਗਰ ਲੱਗਾ ਜੀ ਕਿ ਜਿਹੜੇ ਸਾਡੀ ਕਲਚਰ ਨੂੰ, ਖਾਸ ਕਰਕੇ ਮੇਰੀ ਲੜਾਈ ਪੰਜਾਬੀਅਤ ਨੂੰ ਬਚਾਉਣ ਲਈ ਹੈ। ਮੇਰੇ ਇੱਕ ਨਾ ਅੱਜ ਕੱਲ ਮੇਰੇ ਹੀ ਇੰਸਟਾ ਆਈਡੀ ਤੇ ਮੈਂ ਪੰਜਾਬੀ ਅਕੈਡਮੀ ਨਾਂ ਤੋਂ ਇੱਕ ਛੋਟਾ ਜਿਹਾ ਸ਼ਾਰਟ ਬਣਾਇਆ ਹੈ, ਉਹ ਦੇਖਿਓ ਜ਼ਰੂਰ ਕਦੇ ਮੌਕਾ ਲੱਗਾ। ਸੋ ਕਲਚਰ ਨੂੰ ਬਚਾਉਣਾ ਹੀ ਮੇਰਾ ਮੇਨ ਟਾਰਗੇਟ ਹੈ, ਉਹਦੇ ਵਾਸਤੇ ਮੇਰੀ ਇਹ ਲੜਾਈ ਹੈ।
ਅੱਛਾ, ਅਜਿਹਾ ਜੈਸਮਿਨ ਸੈਂਡਲਸ ਨੇ ਕੀ ਕਹਿ ਦਿੱਤਾ ਜਿਸ ਕਾਰਨ ਤੁਹਾਨੂੰ ਲੱਗਾ ਕਿ ਵੀ ਪਰਚਾ ਹੀ ਕਰਾ ਦੇਣਾ ਚਾਹੀਦਾ ਹੈ ਉਸ ਦੇ ਉੱਪਰ? ਅਜਿਹੀ ਕਿਹੜੀ ਚੀਜ਼ ਕਹਿ ਦਿੱਤੀ ਜੈਸਮਿਨ ਸੈਂਡਲਸ ਨੇ? ਬੋਲ ਸਕਦੇ ਹੋ ਤੁਸੀਂ ਉਹ ਚੀਜ਼?
ਡਰ ਲੱਗਦਾ, ਮੈਂ ਉਹ ਗੰਦਾ ਕੰਮ ਦੁਬਾਰਾ ਨਹੀਂ ਕਰਦਾ। ਭਾਜੀ, ਸਾਡੀ ਇੱਕ ਮਰਿਆਦਾ ਹੈ। ਸਾਡੇ ਕੋਲ ਨਾ ਨਿਊਡ ਕੁੜੀਆਂ ਦੀਆਂ ਫੋਟੋਆਂ, ਮੁੰਡਿਆਂ ਦੀਆਂ ਫੋਟੋਆਂ ਆਉਂਦੀਆਂ ਡਿਊਰਿੰਗ ਕੋਰਟ ਕੇਸਿਸ, ਇਹੋ ਜਿਹੇ ਮੈਟਰ ਆਉਂਦੇ ਨੇ। ਅਸੀਂ ਉੱਥੇ ਕੀ ਕਰਦੇ ਹਾਂ ਨਾ, ਇੱਕ ਚਿੱਟੇ ਪੇਜ ਦੇ ਉੱਤੇ ਲਿਖਦੇ ਹਾਂ ਨਿਊਡ ਫੋਟੋਗ੍ਰਾਫ ਆਫ ਵਿਕਟਮ ਜਾਂ ਜੋ ਵੀ ਹੈ, available with the lawyer and I will supply in sealed envelope as and when asked by the court. ਇਹ ਮਰਿਆਦਾ ਰੱਖਦੇ ਹਾਂ ਅਸੀਂ, ਨੰਗੀ ਫੋਟੋ ਉੱਥੇ ਲਾਉਂਦੇ ਨਹੀਂ। ਉਹ ਕਲਚਰ ਦੇ ਖਿਲਾਫ ਹੈ, ਕਿਉਂਕਿ ਕਿਸੇ ਨੇ ਬੇਵਕੂਫੀ ਕੀਤੀ, ਮੈਂ ਵੀ ਕਰਾਂ ਤੇ ਫਿਰ ਮੇਰੇ ਤੇ ਉਹਦੇ 'ਚ ਫਰਕ ਕੀ ਰਹਿ ਗਿਆ? ਅਸੀਂ ਉਹ ਸ਼ਬਦ ਵੀ ਨਹੀਂ ਵਰਤਾਂਗੇ, ਨਾ ਕਦੀ ਸੋਚਿਆ, ਨਾ ਕਰਾਂਗੇ ਔਰ ਨਾ ਹੀ ਬੋਲਣ ਵਾਲਿਆਂ ਨੂੰ ਬਖਸ਼ਾਂਗੇ। ਇਹ ਮੇਰੀ ਲੜਾਈ ਖੁੱਲੀ ਹੈ, ਇਹਦੇ ਲਈ ਮੈਂ ਸਾਰੇ ਹਥਿਆਰ ਆਪਣੇ ਚੁੱਕੇ ਤੇ ਤਿੱਖੇ ਕੀਤੇ ਹੋਏ ਨੇ।
ਜੈਸਮੀਨ ਸੈਂਡਲਸ ਦੇ ਉੱਪਰ ਤੁਸੀਂ ਕਾਰਵਾਈ ਕਰ ਦਿੱਤੀ, ਪਰ ਉਸ ਤੋਂ ਲਹਿਦਾ ਬਹੁਤ ਸਿੰਗਰ ਨੇ ਜਿਨ੍ਹਾਂ ਵੱਲੋਂ ਗਨ ਕਲਚਰ ਦੇ ਉੱਪਰ ਗਾਣਾ ਗਾਇਆ ਜਾਂਦਾ ਹੈ, ਜਿਨ੍ਹਾਂ ਦੇ ਉੱਪਰ ਉਹ ਵਲਗਰ ਗਾਣੇ ਗਾਏ ਜਾਂਦੇ ਨੇ, ਜਿਨ੍ਹਾਂ ਉੱਪਰ ਅਸ਼ਲੀਲ ਕੰਟੈਂਟ ਜਿਹੜਾ ਹੈ ਉਹ ਦਿਖਾਇਆ ਜਾਂਦਾ ਹੈ, ਉਹਨਾਂ ਉੱਪਰ ਫਿਰ ਕਾਰਵਾਈ ਕਿਉਂ ਨਹੀਂ ਕਰ ਰਹੇ ਤੁਸੀਂ?
ਨਹੀਂ, ਬੜੇ ਤੇ ਕੀਤੀ।
ਉਹਨਾਂ ਦੇ ਉੱਪਰ ਵੀ ਨਿਸ਼ਾਨਾ ਪਾਓ।
ਭਾਜੀ ਬਿਲਕੁਲ, ਮੇਰੀ ਲੜਾਈ ਇਹ ਸ਼ੁਰੂ ਹੋਈ ਸੀ ਸਿੱਧੂ ਮੂਸੇਵਾਲੇ ਤੋਂ। ਉਹਨੇ ਗਾਣਾ ਗਾਇਆ ਸੀ ਸੰਜੂ, ਸਾਡੇ ਕੋਲੋਂ ਭਾਲਦੇ ਮੀਲ ਸੋਹਣੀਏ, ਵਾ ਤਵਾ ਬੋਲਦੇ ਵਕੀਲ ਸੋਹਣੀਏ। ਫਿਰ ਆਇਆ 2 ਨੰਬਰ ਤੇ ਮਨਕੀਰਤ ਔਲਖ, ਕਹਿੰਦਾ ਸੋਹਣੀਏ ਤੋਂ ਰਫਲ ਦੇ ਖੋਖੇ ਚੱਕਿਓ ਵਕੀਲ ਫਿਰਦੇ। ਮੈਂ ਉਹਦਾ ਵੀ ਕੋਰਟ ਕੇਸ ਪਾਇਆ। ਫਿਰ ਹੈਪੀ ਰਾਏਕੋਟੀ, ਫਿਰ ਸ਼੍ਰੀ ਬਰਾੜ, ਫਿਰ ਦਲਜੀਤ ਦੋਸਾਂਝ, ਫਿਰ ਨੀਰੂ ਬਾਜਵਾ ਤੇ ਹੋਰ 6-7 ਹੈਗੇ ਨੇ ਜਿਹੜੇ ਗੰਦੇ ਗਾਣੇ ਗਾਉਂਦੇ ਆ, ਗੰਦ ਬੋਲਦੇ ਆ, ਗੰਦ ਵਿਖਾਉਂਦੇ ਆ, ਚਾਹੇ ਨਿਊਡਿਜ਼ਮ ਹੈ, ਗਨ ਕਲਚਰ ਹੈ, ਡਰੱਗਸ ਹੈ ਜਾਂ ਭੱਦੀ ਸ਼ਬਦਾਵਲੀ ਹੈ। ਮੇਰੀ ਲੜਾਈ ਉਹਨਾਂ ਦੇ ਖਿਲਾਫ ਹੈ। ਜਦੋਂ ਐਕਚੁਅਲੀ ਕੀ ਹੈ ਨਾ, ਸਾਡੀ ਹੁਣ ਏਜ ਇਹ ਹੋ ਗਈ ਕਿ ਸਾਰਾ ਦਿਨ ਫਾਈਲਾਂ 'ਚ ਗੁਆਚੇ ਰਹਿੰਦੇ ਹਾਂ। ਜਦੋਂ ਇਹੋ ਜਿਹੇ ਯੰਗ ਬੱਚੇ ਆਉਂਦੇ ਨੇ ਨਾਲ, ਇਹ ਮਿਸਟਰ ਹਰਸ਼ ਕੁਮਰਾ ਨੇ, he is also intern, law ਪੜ੍ਹ ਰਹੇ ਆ, ਫੋਰਥ ਈਅਰ 'ਚ ਹੈ, ਮੇਰੇ ਕੋਲ ਇੰਟਰਨਸ਼ਿਪ ਤੇ ਆਏ। ਜਦੋਂ ਇਹੋ ਜਿਹੇ ਬੱਚੇ ਸਾਨੂੰ ਇਹ ਚੀਜ਼ਾਂ ਦਿਖਾਉਂਦੇ ਨੇ, ਫਿਰ ਅਸੀਂ ਉਹਦੇ ਤੇ ਵਾਕਈ ਕੰਸਰਨ ਰੱਖਦੇ ਹਾਂ। ਜੇ ਬੱਚੇ ਐਕਟਿਵ ਨੇ, ਫਿਰ ਇਹ ਲੋਕ ਰਿਸਰਚ ਕਰਦੇ ਆ, ਕੰਪਲੇਂਟ ਬਣਾਉਂਦੇ ਆ। ਮੈਂ ਬਾਈ ਨੇਮ ਆਪਣੇ ਲੈਟਰ ਪੈਡ ਤੇ ਕੰਪਲੇਂਟ ਪਾਉਣਾ ਕਿ ਦੇਖੋ ਇਹਦਾ ਅਸਰ ਹੋਣਾ ਚਾਹੀਦਾ, ਔਰ ਅਸਰ ਹੁੰਦਾ, ਕਿਉਂਕਿ ਕਾਰਨ ਕੀ ਕਿ ਮੈਂ ਪਿੱਛੇ ਲੱਗਾ ਰਹਿੰਦਾ, ਮੈਂ ਛੱਡਦਾ ਨਹੀਂ। ਇਹ ਨਹੀਂ ਕਿ ਕੰਪਲੇਂਟ ਪਾਈ ਤੇ ਮੁੜ ਕੇ ਬਹਿ ਜਾਓ, ਨੋ, ਮੈਂ ਪ੍ਰੋਪਰ ਕਾਰਵਾਈ ਪੈਰਵਾਈ ਮੇਰੀ ਚੱਲਦੀ ਰਹਿੰਦੀ ਹੈ।
ਤੁਹਾਨੂੰ ਲੱਗਦਾ ਕਿ ਤੁਹਾਨੂੰ ਜੇਕਰ ਲੋਕ ਕਹਿਣ ਕਿ ਵੀ ਮਸ਼ਹੂਰੀ ਭਾਲਣ ਵਾਲਾ ਐਡਵੋਕੇਟ ਹੈ ਬੰਦਾ, ਫਿਰ ਉਹ ਸ਼ਬਦ ਕਿਤੇ ਨਾ ਕਿਤੇ ਤੁਹਾਡੇ ਉੱਪਰ ਢੁਕਦਾ ਹੋਇਆ ਨਜ਼ਰ ਆਵੇਗਾ?
ਤੁਸੀਂ ਬਿਲਕੁਲ ਠੀਕ ਗੱਲ ਕਹੀ ਹੈ, ਪਰ ਇੱਕ ਗੱਲ ਯਾਦ ਰੱਖੋ, ਮੈਂ ਤੁਹਾਨੂੰ ਸੱਦਿਆ ਨਹੀਂ ਨਾ। ਤੁਸੀਂ ਇਹ ਕੰਟੈਂਟ ਲੱਭਿਆ, ਮੇਰੇ ਕੋਲ ਆਏ। ਮੈਂ ਬੜੇ ਗਰੀਬਾਂ ਦੇ ਕੇਸ ਲੜੇ, ਤੁਸੀਂ ਕਿਉਂ ਨਹੀਂ ਆਏ ਤੱਕ ਮੇਰੇ ਕੋਲ ਲੈਣ, ਆਪਣੀ ਮੇਰੀ ਇੰਟਰਵਿਊ ਲੈਣ ਕਿਉਂ ਨਹੀਂ ਆਏ? ਫ੍ਰੀ ਲੜੇ ਆ। ਇਹੋ ਜਿਹੇ ਗਰੀਬਾਂ ਦੇ ਕਿ ਜਿਹੜੇ ਲੋਕਾਂ ਘਰ ਜਾ ਕੇ ਰੋਟੀਆਂ ਪਕਾਉਂਦੇ ਫਿਰਦੇ ਆ, ਉਹਨਾਂ ਦੇ ਝੂਠੇ ਮਰਡਰ ਦੇ ਕੇਸ ਲੱਗੇ ਆ। ਮੈਂ ਉੱਥੋਂ ਜਲੰਧਰ ਆਉਣਾ ਕੇਸ ਲੜਨ, ਤੁਸੀਂ ਕਿਉਂ ਨਹੀਂ ਆਏ ਇੰਟਰਵਿਊ ਲੈਣ? ਮੈਨੂੰ ਤਾਂ ਲੱਗਦਾ ਤੁਸੀਂ ਆਪਣੀ ਟੀਆਰਪੀ ਵਧਾਉਣ ਲਈ ਮੇਰੇ ਕੋਲ ਇੰਟਰਵਿਊ ਲੈਣ ਆ ਗਏ। ਸੋ ਮੈਂ ਤਾਂ ਇਹ ਸੋਚਾਂਗਾ, ਮੈਨੂੰ ਨਹੀਂ ਲੋੜ ਮਸ਼ਹੂਰੀ ਦੀ, ਮੈਂ ਇਹ ਕੰਮ ਕਰਦਾ, ਛੱਡ ਦਿੰਦਾ। ਜੇ ਕੋਈ ਭੈਣ ਭਰਾ ਤੁਹਾਡੇ ਵਰਗਾ ਕਹਿੰਦਾ ਮੇਰਾ ਇੱਜ਼ਤ ਦੇਣਾ ਉਹਦਾ ਫਰਜ਼ ਬਣਦਾ, ਮੈਂ ਆ ਕੇ ਉਹਨੂੰ ਦਿੰਦਾ।
ਇਹ ਮੇਰਾ ਸਵਾਲ ਨਹੀਂ ਹੈ ਮਸ਼ਹੂਰੀ ਲੈਣ ਵਾਲਾ, ਇਹ ਸਵਾਲ ਲੋਕਾਂ ਦਾ ਹੈ।
ਉਹ ਮੈਂ ਕਿਹਾ ਪਬਲਿਕ ਦਾ ਸਹੀ, ਉਹ ਪਬਲਿਕ ਦਾ।
ਜੋ ਦੇਖ ਰਹੇ ਹੋਣਗੇ ਉਹ ਕਮੈਂਟ ਜ਼ਰੂਰ ਕਰਨਗੇ, ਕਹਿਣਗੇ ਮਸ਼ਹੂਰੀ ਲੈਣ ਦੇ ਲਈ ਐਡਵੋਕੇਟ ਨੇ ਇਹ ਮੁੱਦਾ ਚੱਕ ਲਿਆ।
ਉਹ ਭਾਜੀ ਉਹਨਾਂ ਲੋਕ ਜਿਹੜੇ ਇਹੋ ਜਿਹੇ ਬਕਵਾਸ ਕਰਨਗੇ, ਉਹਨਾਂ ਕੋਲ 10ਵੀਂ ਪਾਸ ਨਹੀਂ ਹੋਈ, ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਇੰਗਲਿਸ਼ ਲਿਖਣੀ ਨਹੀਂ ਆਉਂਦੀ, ਉਹ ਇੰਗਲਿਸ਼ Punjabi ਵੀ ਜਿਹੜੀ ਲਿਖਦੇ ਨੇ, ਹਰਦੂ ਲਾਹਨਤ ਹੈ ਉਹਨਾਂ ਤੇ। ਇਹੋ ਜਿਹੇ ਉਹ ਲੰਡੂਆਂ ਤੇ ਮੈਨੂੰ ਪਰਵਾਹ ਨਹੀਂ ਗੀ। ਤੁਸੀਂ ਕਿਸੇ ਫਿਲਾਸਫਰ ਨੂੰ ਪੁੱਛੋ, ਕਿਸੇ ਗ੍ਰੈਜੂਏਟ, ਓਰੀਜਨਲ ਗ੍ਰੈਜੂਏਟ ਨੂੰ ਪੁੱਛੋ, he will appreciate me.
ਉਹ ਕਹੇਗਾ ਇਹੋ ਜਿਹੀ ਗੱਲ ਸਮਾਜ 'ਚ ਆਉਣੀ ਚਾਹੀਦੀ ਹੈ, ਅਲਾਰਮ ਵੱਜਣਾ ਚਾਹੀਦਾ ਹੈ। ਇਹੋ ਜਿਹੇ ਜਿਹੜੇ ਗੰਦੇ ਲੋਕ ਨੇ, ਉਹਨਾਂ ਨੂੰ ਉਹਨਾਂ ਵਾਸਤੇ ਕੋਈ ਸੀਟੀ ਵਜਾਉਣ ਵਾਲਾ। ਔਰ I am thankful to media ਕਿ ਘੱਟੋ ਘੱਟ ਤੁਸੀਂ ਇਹ ਗੱਲ ਚੁੱਕਦੇ ਹੋ, ਜਿਹੜੀ ਦੱਬੀ ਪਈ ਸੀ, ਅੱਜ ਪਬਲਿਕ 'ਚ ਆਈ ਹੈ। ਇਹ ਸੁਨੇਹਾ ਉਹਨਾਂ ਤੱਕ ਵੀ ਤੇ ਪਹੁੰਚ ਰਿਹਾ ਨਾ ਜਿਨ੍ਹਾਂ ਦੇ ਖਿਲਾਫ ਮੈਂ ਕਾਰਵਾਈ ਕਰ ਰਿਹਾ। ਤੁਹਾਨੂੰ ਕੀ ਲੱਗਦਾ ਜੈਸਮੀਨ ਸੈਂਡਲਸ ਨੂੰ ਨਹੀਂ ਪਤਾ ਲੱਗਾ ਉਹਦੇ ਖਿਲਾਫ ਕੰਪਲੇਂਟ ਹੋ ਗਈ ਹੈ? ਡੈਫੀਨੇਟ ਬਾਲੀਵੁੱਡ ਨੂੰ ਪਤਾ ਲੱਗਾ। ਮੇਰੀ ਜਦੋਂ ਪਹਿਲੀ ਇੰਟਰਵਿਊ ਹੋਈ ਹੈ, ਉਹ ਲੱਖ ਤੋਂ ਵੱਧ ਗਈ ਹੈ। ਵੇਖੀ ਹੋਏਗੀ, ਪਹੁੰਚੀ ਹੋਏਗੀ ਜ਼ਰੂਰ, ਕਿਸੇ ਨਾ ਕਿਸੇ ਨੇ, ਜਾਂ ਉਹਦੇ ਸਕੇ ਨੇ ਜਾਂ ਉਹਦੇ ਦੁਸ਼ਮਣ ਨੇ ਜ਼ਰੂਰ ਪਹੁੰਚਾਈ ਹੋਏਗੀ। ਸੋ ਪਹੁੰਚਣੀ ਚਾਹੀਦੀ ਹੈ।
ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਵੀ ਮਾਂ ਬੋਲੀ ਪੰਜਾਬੀ ਨੂੰ ਪ੍ਰਮੋਟ ਕਰ ਰਹੇ ਹਾਂ, ਉਸ ਚੀਜ਼ ਲਈ ਕੰਮ ਕਰਦੇ ਹਾਂ, ਤੇ ਜਦੋਂ ਤੁਸੀਂ ਦੂਜੇ ਵੱਲ ਇੱਕ ਪਾਸੇ ਤੁਸੀਂ ਗੰਦ ਨੂੰ ਕਹਿ ਰਹੇ ਹੋ ਕਿ ਵੀ ਇਹਦੇ ਉੱਪਰ ਰਿਪੋਰਟ ਹੋਣਾ ਚਾਹੀਦਾ ਹੈ, ਤੇ ਦੂਜੇ ਵੱਲ ਤੁਹਾਡੀ ਸ਼ਬਦਾਵਲੀ ਜਿਹੜੀ ਹਲੇ ਹੁਣੀ ਨਿਕਲੀ ਹੈ, ਉਹ ਫਿਰ ਕਿਤੇ ਨਾ ਕਿਤੇ ਤੁਹਾਡੇ ਉੱਪਰ ਸਵਾਲ ਨਹੀਂ ਖੜੇ?
ਨਹੀਂ, ਉਹ ਬਿਲਕੁਲ ਸਾਡੇ ਪੰਜਾਬੀ ਦੇ ਸਹੀ ਬੋਲ ਨੇ, ਉਹਦੇ ਕੋਈ ਗਾਲ ਨਹੀਂ ਹੈਗੀ।
ਲੰਡੂ ਬੋਲ ਸਹੀ ਹੈ?
ਬਿਲਕੁਲ ਲੰਡੂ ਅਸੀਂ ਕਹਿੰਦੇ ਹਾਂ ਲੋਕਾਂ ਨੂੰ, ਹੈ ਹੀ ਇਹੋ ਜਿਹੇ ਲੋਕ ਉਹ।
ਫਿਰ ਜੋ ਜੈਸਮੀਨ ਸੈਂਡਲਸ ਨੇ ਕਹਿ ਦਿੱਤਾ, ਉਹ ਵੀ ਤਾਂ ਸਮਾਜ ਦੇ ਵਿੱਚ ਹੀ ਹੈ।
ਨਾ, ਸਮਾਜ ਦੇ ਵਿੱਚ ਉਹ ਪ੍ਰਾਈਵੇਟ ਹੈ, ਪਰਸਨਲ ਹੈ, ਉਹ ਪਬਲਿਕ 'ਚ ਜਾਣ ਵਾਲੀ ਗੱਲ ਨਹੀਂ ਹੈ। ਰਾਈਟ, ਉਹ ਪਬਲਿਕ 'ਚ ਜਾਣ ਵਾਲੀ ਗੱਲ ਨਹੀਂ ਹੈ। ਮਾਂ ਦੀ ਗਾਲ, ਭੈਣ ਦੀ ਗਾਲ ਪਬਲਿਕ 'ਚ ਜਾਣ ਵਾਲੀ ਨਹੀਂ ਹੈ। ਸੈਂਸਰ ਬੋਰਡ 'ਚ ਵੀ ਚੈੱਕ ਕਰੋ, ਇਹ ਸ਼ਬਦ ਕੰਟਰੋਲ ਭਾਸ਼ਾ 'ਚ ਨੇ।
ਫਿਰ ਸੈਂਸਰ ਬੋਰਡ ਨੇ ਕਿਉਂ ਕੋਈ ਸਵਾਲ ਨਹੀਂ ਚੱਕਿਆ? ਐਡਵੋਕੇਟ ਨੂੰ ਹੀ ਕਿਉਂ ਸਵਾਲ ਚੱਕਣੇ ਪੈ ਗਏ?
ਪੰਜਾਬ 'ਚ ਸੈਂਸਰ ਬੋਰਡ ਹੀ ਨਹੀਂ, ਮੈਂ ਉਹਦੀ ਵੀ ਮੰਗ ਕੀਤੀ ਹੋਈ ਹੈ, ਬੜੀ ਚੱਲਦੀ ਪਈ ਹੈ ਪ੍ਰੋਸੈਸ, ਉਹਦੀ ਪੀਆਈਐਲ ਫਾਈਲ ਕਰ ਰਹੇ ਹਾਂ। ਔਰ ਪੰਜਾਬ ਸਰਕਾਰ ਵੀ ਇਹਦੇ ਤੇ ਸੈਂਸਰ ਬੋਰਡ ਬਾਲੀਵੁੱਡ ਲਈ ਲਿਆ ਰਹੀ ਹੈ, ਸਪੈਸ਼ਲੀ ਗਾਣਿਆਂ ਵਾਸਤੇ। ਸਪੈਸ਼ਲੀ ਇਹ ਜਿਹੜੇ OTT platform Punjab ਦੇ ਵਿੱਚ ਅੱਗੋਂ ਐਕਟਿਵ ਹੋ ਰਹੇ ਨੇ, ਇਹਨਾਂ ਦੇ ਉੱਤੇ ਅਸੀਂ ਕਾਰਵਾਈ ਚੱਲ ਰਹੀ ਹੈ, ਚਿੱਠੀਆਂ ਚੱਲ ਰਹੀਆਂ। ਹੁਣ ਉਸ ਤੋਂ ਬਾਅਦ ਉਹਦੀ ਪਬਲਿਕ ਇੰਟਰਸਟ ਲਿਟੀਗੇਸ਼ਨ ਬਹੁਤ ਜਲਦੀ ਫਾਈਲ ਹੋਣ ਵਾਲੀ ਹੈ ਹਾਈ ਕੋਰਟ ਵਿੱਚ। ਇੱਥੇ ਸੈਂਸਰ ਬੋਰਡ ਬਣੇਗਾ। ਈਵਨ ਤੁਹਾਨੂੰ ਮੈਂ ਇਹ ਵੀ ਗੱਲ ਦੱਸ ਦਿਆਂ, ਜਿੰਨੇ ਕੁਝ ਯੂਟਿਊਬਰ ਨੇ ਆਪਣੇ ਆਪ ਨੂੰ ਟੀਵੀ ਚੈਨਲ ਦੇ ਨਾਮ ਨਾਲ ਲਿਖਦੇ ਨੇ, ਆਪਣੇ ਆਪ ਨੂੰ ਨਿਊਜ਼ ਚੈਨਲ ਲਿਖਦੇ ਨੇ, that is illegal. ਉਹ Ministry of Broadcast and Communication ਤੋਂ ਲਾਇਸੈਂਸ ਲੈਣਾ ਪੈਂਦਾ ਇਹ ਦੋ ਸ਼ਬਦਾਂ ਦਾ ਆਪਣੇ YouTube ਤੇ ਇਸਤੇਮਾਲ ਕਰਨ ਲਈ। ਇਹ ਵੀ ਤੁਹਾਨੂੰ ਦੱਸਦੀ ਅੱਜ।
ਅੱਛਾ, ਇਸ ਤਰੀਕੇ ਦੇ ਨਾਲ ਹੁੰਦਾ। ਅੱਛਾ, ਮੈਂ ਜੈਸਮੀਨ ਸੈਂਡਲਸ ਦੇ ਉੱਪਰ ਫੋਕਸ ਕਰੂੰਗਾ, ਜਿਸ ਤਰੀਕੇ ਦੇ ਨਾਲ ਤੁਸੀਂ ਕਿਉਂਕਿ ਦਰਖਾਸਤ ਦਿੱਤੀ, ਤੁਸੀਂ ਜਿਹੜਾ ਹੈਗਾ ਤੁਸੀਂ ਕਹਿ ਰਹੇ ਹੋ ਕਿ ਉਹ ਸਾਰਾ ਕੁਝ ਹੋਣਾ ਚਾਹੀਦਾ ਹੈਗਾ। ਜੈਸਮੀਨ ਸੈਂਡਲਸ ਦਾ ਇੱਕੋ ਹੀ ਗਾਣਾ ਹੈ, ਤੁਹਾਨੂੰ ਲੱਗਦਾ ਹੈ ਕਿ ਉਹ ਉਸ ਤੋਂ ਲਹਿਦਾ ਵੀ ਤੁਸੀਂ ਹੋਰ ਗਾਣਿਆਂ ਦੇ ਉੱਪਰ ਵੀ ਕਰਵਾਉਣ ਲੱਗੇ ਹੋ ਕੁਝ?
ਦੇਖੋ ਜੀ, ਹਲੇ ਮੇਰੇ ਸਾਹਮਣੇ ਇੱਕੋ ਆਇਆ। ਜਦੋਂ ਇਹਦੀ ਤਫਤੀਸ਼ ਚੱਲਣੀ, ਉਹਦੇ ਵਿੱਚ ਮੈਂ ਬਾਕੀਆਂ ਦਾ ਜ਼ਿਕਰ ਕਰ ਦੇਣਾ। ਤੇ ਸਾਰੇ ਗਾਣਿਆਂ ਵਾਸਤੇ ਜਾਂ ਤਾਂ ਸੈਪਰੇਟ ਕੰਪਲੇਂਟ 'ਚ ਪਾਣੀ ਹੋਈ ਜਾਂ ਇੱਕੋ 'ਚ ਐਡ ਕਰਾਉਣਾ ਹੋਇਆ, that I'll ਸੀ ਮੌਕੇ ਤੇ ਵੀ ਜ਼ਿਆਦਾ ਪਰਚੇ ਕਰਾਉਣੇ ਆ ਤੇ ਫਿਰ ਵੱਖਰੇ ਵੱਖਰੇ।
ਸੈਂਡਲਸ ਦੇ ਨਾਲ ਕੋਈ ਗੱਲਬਾਤ ਹੋਈ ਹੈ ਇਸ ਨੂੰ ਲੈ ਕੇ, ਜਾਂ ਫਿਰ ਕਿਸੇ ਪ੍ਰਸ਼ਾਸਨ ਵੱਲੋਂ ਜਾਂ ਵਿਰੋਧੀ ਵੱਲੋਂ ਕਿਸੇ ਵੱਲੋਂ ਕਾਲ ਆਈ ਤੁਹਾਨੂੰ?
ਮੈਨੂੰ ਅੱਜ ਤੱਕ ਕੋਈ ਕਾਲ ਨਹੀਂ ਆਈ, ਬਟ ਇੰਨਾ ਜ਼ਰੂਰ ਪਤਾ ਲੱਗਾ ਕਿ ਪੁਲਿਸ ਨੇ ਉਹਨਾਂ ਨੂੰ ਪਰਵਾਨਾ ਨੋਟ ਕਰਾਤਾ ਜਿਹੜੀ ਅਕਿਊਜ਼ ਪਾਰਟੀ ਹੈ, ਔਰ ਉਮੀਦ ਕਰਦਾ ਕਿ ਆਉਣਗੇ ਸਾਹਮਣੇ।
ਜੇਕਰ ਬੁਲਾਣਗੇ ਬੈਠਣ ਲਈ, ਤੁਸੀਂ ਬੈਠੋਗੇ ਫਿਰ ਟੇਬਲ ਟਾਕ?
ਨਹੀਂ, ਮੈਂ ਇਕੱਲਿਆਂ 'ਚ ਨਹੀਂ ਬੈਠਾਂਗਾ। ਉਹਦਾ ਇੱਕ ਤਰੀਕਾ ਹੋਏਗਾ, ਮੀਡੀਆ ਨਾਲ ਹੋਏਗਾ ਜਾਂ ਕੋਈ ਅਥਾਰਟੀ ਨਾਲ ਬੈਠੇਗੀ। Yes, we can sit. ਦੇਖੋ, ਹਰ ਪਾਕਿਸਤਾਨ ਹਿੰਦੁਸਤਾਨ ਦੀ ਲੜਾਈ ਡਾਇਲਾਗ ਨਾਲ ਮੁੱਕ ਸਕਦੀ ਹੈ।
ਪਰ ਉਹਨਾਂ ਕੋਲ ਵੀ ਕੋਈ ਕਮਿਟਮੈਂਟ ਲੈ ਕੇ ਕਿਸੇ ਗੁਰਦੁਆਰੇ ਮੰਦਿਰ 'ਚ ਸਹੁੰ ਚੁਕਾ ਕੇ ਜੇ ਉਹ ਆਪਣੀਆਂ ਮੇਰੀਆਂ ਉਹ ਸ਼ਰਤਾਂ ਪੰਜਾਬੀਅਤ ਨੂੰ ਬਚਾਉਣ ਲਈ ਮੰਨਣਗੇ ਤੇ ਆਪਾਂ ਮੰਨ ਜਾਂਗੇ, ਆਪਾਂ ਤਾਂ ਤਿਆਰ ਹਾਂ।
ਲੱਗਦਾ ਹੈ ਇੱਕ ਗਾਣੇ ਦੇ ਉੱਪਰ FIR ਕਰਾਉਣ ਤੋਂ ਬਾਅਦ ਜੈਸਮੀਨ ਸੈਂਡਲਸ ਹੋਰੀ ਰੁਕ ਜਾਵੇਗੀ, ਹੋਰ ਗਾਣੇ ਨਹੀਂ ਗਾਵੇਗੀ ਗਲਤ, ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਕਾਰਵਾਈ ਕਰਾਉਣ ਦੇ ਤਤਪਰ ਉੱਪਰ ਹੋਏ ਹੋ, ਕੋਈ ਕਾਰਵਾਈ ਵੀ ਹੋਵੇਗੀ?
ਸ਼ਰੀਫ ਬੰਦੇ ਨੂੰ ਇਸ਼ਾਰਾ ਕਾਫੀ ਹੈ, ਬੇਸ਼ਰਮ ਦੇ ਤੇ ਕਹਿੰਦੇ ਨਾ ਵ੍ਰਿਕਸ਼ ਹੋ ਗਿਆ, ਕਹਿੰਦਾ ਛਾਵੇਂ ਬੈਠਾਂਗੇ। ਦੂਜਾ ਗਾਣਾ ਕੱਢ ਕੇ ਦੇਖ ਲਵੇ, ਉਹਦੇ 'ਚ ਇਹੋ ਜਿਹੀ ਸ਼ਬਦਾਵਲੀ ਵਰਤ ਕੇ ਦੇਖ ਲਵੇ, ਫਿਰ ਚੱਕੀ ਪੀਸਿੰਗ ਐਂਡ ਪੀਸਿੰਗ ਵਾਲੇ ਫਾਰਮੂਲੇ ਵੀ ਚੱਲਦੇ ਨੇ। ਮਜ਼ਾਕ ਥੋੜੀ ਹੈ। ਸੁਨੀਲ ਮੱਲਣ ਨੇ ਕਾਲਾ ਕੋਟ ਐਵੇਂ ਪਾਇਆ, ਹਨੇਰਾ ਪਿਆ ਸੀ ਤਾਂ ਲਾਇਆ।
ਠੀਕ ਹੈ ਜੀ।